ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਆ, ਆਸ ਕਰਦੇ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਕਿਸੇ ਵੀ ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ insta ਤੇ ਫੋਲੋ ਕਰੋ, Sandhu Boutique Kotduna ਨਾਮ ਤੋਂ ਸਾਡੀ insta ID ਹੈ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਸਿਲੈਕਟ ਕਰਕੇ ਉੱਥੋਂ ਦੇਖ ਕੇ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਡਿਜ਼ਾਈਨਿੰਗ ਹੈ ਜਿਹੜੀ ਤੁਹਾਡੀ ਆਪਣੀ ਵੀ ਹੋ ਸਕਦੀ ਹੈ। ਤੁਸੀਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ, ਭਾਵੇਂ ਆਪਣਾ ਹੈਵੀ ਤੋਂ ਹੈਵੀ, ਕੋਈ ਵੀ ਆਪਣਾ ਹੈਂਡ ਵਰਕ ਦੇ ਵਿੱਚ ਤਿਆਰ ਕਰਵਾਉਣਾ ਹੈ, ਕੋਈ ਵੀ ਫੈਬਰਿਕ ਲਗਾਉਣੀ ਹੈ, ਕਿ ਸਟਿਚਿੰਗ ਕਰਵਾਉਣੀ ਹੈ ਜਾਂ ਵਿਦਆਊਟ ਸਟਿਚਿੰਗ ਹੀ ਲੈਣਾ, ਉਹ ਸਾਰੀ ਤੁਹਾਡੀ ਆਪਣੀ ਚੋਇਸ ਤੇ ਡਿਪੈਂਡ ਕਰਦਾ ਹੈਗਾ। ਸਾਰੀ ਡਿਟੇਲਸ ਨੂੰ ਆਪਣੀ WhatsApp ਤੇ ਭੇਜ ਕੇ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਪ੍ਰਿੰਟ ਸੂਟਾਂ ਨੂੰ ਆਪਾਂ ਡਿਜ਼ਾਈਨਰ ਲੁੱਕ ਦਿੱਤੀ ਹੋਈ ਹੈ। ਬਹੁਤ ਜ਼ਿਆਦਾ ਸੋਹਣੇ ਆਪਣੇ ਪ੍ਰਿੰਟ ਸੂਟ ਬਣੇ ਹੋਏ ਨੇਗੇ। ਪ੍ਰਿੰਟਡ ਐਦਾਂ ਹੀ ਤਾਂ ਸਾਰੇ ਵੀਅਰ ਕਰਦੇ ਨੇਗੇ, ਬਟ ਉਹਨਾਂ ਤੇ ਆਪਾਂ ਥੋੜਾ ਬਹੁਤਾ ਵਰਕ ਕਰਕੇ ਉਹਨਾਂ ਨੂੰ ਵਧੀਆ ਡਿਜ਼ਾਈਨਿੰਗ ਦੇ ਕੇ ਹਨਾ, ਤਾਂ ਬਹੁਤ ਸੋਹਣਾ ਆਪਣਾ ਡਿਜ਼ਾਈਨਰ ਜਿਹਾ ਸੂਟ ਤਿਆਰ ਹੋ ਜਾਂਦਾ ਹੈਗਾ। ਇਦਾਂ ਹੀ ਆਪਾਂ ਨੇ ਸਾਰੇ ਸੂਟ ਤਿਆਰ ਕਰਵਾਏ ਹੋਏ ਨੇਗੇ ਤੇ ਹਰ ਇੱਕ ਅਲੱਗ-ਅਲੱਗ ਫੈਬਰਿਕ ਤੇ ਆਪਣੇ ਤਿਆਰ ਕਰਵਾਏ ਨੇਗੇ। ਕੋਈ ਔਰਗੈਂਜ਼ਾ ਦਾ, ਜਾਰਜੈਟ ਦਾ ਹਨਾ, ਐਦਾਂ ਆਪਣੇ ਤਿਆਰ ਹੋਏ ਹੋਏ ਨੇਗੇ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਦੇਖੋ ਜਿਹੜਾ ਆਪਣਾ ਇਹ ਸੂਟ ਆ, ਇਹ ਆਪਾਂ ਨੇ ਔਰਗੈਂਜ਼ਾ ਫੈਬਰਿਕ ਦੇ ਉੱਪਰ ਤਿਆਰ ਕਰਵਾਇਆ ਹੈਗਾ। ਪਿਓਰ ਔਰਗੈਂਜ਼ਾ ਦੀ ਫੈਬਰਿਕ ਹੈਗੀ ਇਹ। ਬਹੁਤ ਜ਼ਿਆਦਾ ਸੋਹਣਾ ਆਪਾਂ ਨੇ ਡਿਜ਼ਾਈਨ ਤਿਆਰ ਕਰਵਾਇਆ। ਦੇਖੋ ਇਦਾਂ ਹੀ ਪਿਓਰ ਔਰਗੈਂਜ਼ਾ ਦੀ ਫੈਬਰਿਕ ਆ, ਆਲ ਓਵਰ ਸੂਟ ਹੈਗਾ ਸਾਰਾ ਆਪਣਾ, ਇਦਾਂ ਹੀ ਪ੍ਰਿੰਟ ਆ। ਦੇਖੋ ਇਹਦਾ ਆਲ ਓਵਰ ਸੂਟ ਹੈਗਾ ਇਹ ਆਪਣਾ। ਇਹਨੂੰ ਆਪਾਂ ਨੇ ਔਰਗੈਂਜ਼ਾ ਦਾ ਪੈਚ ਲਗਾ ਕੇ ਹੀ ਦੇਖੋ ਵਰਕ ਕਰਵਾਇਆ ਹੈਗਾ। ਪਿਓਰ ਔਰਗੈਂਜ਼ਾ ਦੀ ਫੈਬਰਿਕ ਹੈਗੀ। ਇਹ ਨੀਚੇ ਆਪਾਂ ਨੇ ਜਿਹੜੀ ਡਿਜ਼ਾਈਨਿੰਗ ਹੈ ਦੇਖੋ ਇਦਾਂ ਕਰਵਾ ਲਈ। ਜਿੰਨੇ ਵਿੱਚ ਇਹਦੇ ਕਲਰ ਸੀਗੇ, ਆਪਣੇ ਪ੍ਰਿੰਟ ਦੇ ਕਲਰ ਸੀਗੇ, ਓਨੇ ਕਲਰ ਦਾ ਆਪਾਂ ਨੇ ਪੈਚ ਲਗਾਇਆ ਆ। ਤਿੰਨ ਕਲਰ ਦਾ ਪੈਚ ਲੱਗਿਆ ਹੋਇਆ ਦੇਖੋ, ਐਦਾਂ ਕੱਟ ਵਰਕ ਜੀ ਜਿਹੜੀ ਹੈਗੀ ਉਹ ਤੇ ਬਣੀ ਹੋਈ ਹੈਗੀ ਪੈਚ ਤੇ ਐਦਾਂ। ਹੋਰ ਤੇ ਕੋਈ ਵਰਕ ਨਹੀਂ। ਦੇਖੋ ਇੰਨੇ ਨਾਲ ਹੀ ਸੂਟ ਦੇਖੋ ਸੋਹਣਾ ਲੱਗਣ ਲੱਗ ਗਿਆ। ਤੇ ਇਹ ਵਾਲਾ ਆ ਗਿਆ ਦੇਖੋ ਬਾਹਾਂ ਦੇ ਉੱਪਰ ਵਰਕ, ਇਹ ਬਾਹਾਂ ਦੇ ਉੱਪਰ ਵਰਕ ਆ ਗਿਆ ਇਦਾਂ। ਤੇ ਇਹ ਵਾਲਾ ਨੀਚੇ ਘੇਰੇ ਦੇ ਉੱਪਰ ਤੇ ਦੁਪੱਟੇ ਦੇ ਉੱਪਰ ਕੱਟ ਵਰਕ ਆ ਗਿਆ। ਆਪਣੇ ਪਿਓਰ ਔਰਗੈਂਜ਼ਾ ਦਾ ਦੁਪੱਟਾ ਲੈਤਾ, ਨਾਲ ਦੁਪੱਟੇ ਦੇ ਉੱਪਰ ਵਰਕ ਹੈ ਇਦਾਂ। ਤੁਸੀਂ ਦੁਪੱਟੇ ਵਾਲਾ ਵਰਕ ਸਕਿਪ ਵੀ ਕਰ ਸਕਦੇ ਹੋ, ਵੈਸੇ ਜ਼ਿਆਦਾ ਵਧੀਆ ਇਦਾਂ ਹੀ ਲੱਗਦਾਗਾ ਵੀ ਆਪਾਂ ਦੁਪੱਟੇ ਤੇ ਵੀ ਕੱਟ ਵਰਕ ਹੋਵੇ ਤੇ ਇਦਾਂ ਆਪਣਾ ਇਹਦੇ ਆਪਣੀ ਘੇਰੇ ਤੇ ਬਾਹਾਂ ਤੇ ਵੀ ਹੋਵੇ। ਤੁਸੀਂ ਨਾਲ ਬਾਟਮ ਦਾ ਵੀ ਐਡ ਕਰਵਾ ਸਕਦੇ ਹੋ, ਇਹੀ ਕੱਟ ਵਰਕ ਬਾਟਮ ਦੀਆਂ ਮੋਹਰੀਆਂ ਤੇ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਆਪਣਾ ਸਿੰਪਲ ਸੋਬਰ ਸਰਦਾਰੀ ਸੂਟ ਜਿਹੜਾ ਤਿਆਰ ਹੋਇਆ ਹੈਗਾ। ਤੁਸੀਂ ਆਪਣਾ ਇਹ ਔਰਗੈਂਜ਼ਾ ਤੇ ਤਿਆਰ ਕਰਵਾਇਆ। ਫੈਬਰਿਕ ਤੁਸੀਂ ਆਪਣੀ ਚੇਂਜ ਕਰ ਸਕਦੇ ਹੋ, ਜਿਹੜੀ ਫੈਬਰਿਕ ਤੁਹਾਨੂੰ ਪਸੰਦ ਆ, ਸੂਟੇਬਲ ਆ ਹਨਾ, ਤੁਹਾਨੂੰ ਵਧੀਆ ਲੱਗਦੀ ਹੈ, ਰਿਲੈਕਸ ਫੀਲ ਹੁੰਦਾ ਜਿਹਦੇ ਵਿੱਚ ਤੁਹਾਨੂੰ ਹਨਾ, ਤੁਸੀਂ ਉਹੀ ਫੈਬਰਿਕ ਯੂਜ਼ ਕਰ ਸਕਦੇ ਹੋ ਆਪਣੀ। ਬਹੁਤ ਸੋਹਣੀ ਡਿਜ਼ਾਈਨਿੰਗ ਨਾਲ ਆਪਾਂ ਤਿਆਰ ਕਰਵਾਇਆ ਹੈਗਾ। ਦੁਪੱਟਾ ਵੀ ਤੁਸੀਂ ਆਪਣਾ ਪਿਓਰ ਚਨੌਨ ਵਗੈਰਾ ਹਨਾ, ਕੋਈ ਵੀ ਆਪਣਾ ਜਿਹੜਾ ਦੁਪੱਟਾ ਤੁਹਾਨੂੰ ਪਸੰਦ ਆ, ਉਹੀ ਉਸ ਤੇ ਆਪਣਾ ਜਿਹੜਾ ਰੈਡੀ ਕਰਵਾ ਕੇ ਸੂਟ ਲੈ ਸਕਦੇ ਹੋ।
ਹਾਂਜੀ, ਦੇਖੋ ਜਿਹੜਾ ਇਹ ਪ੍ਰਿੰਟ ਆਪਾਂ ਨੇ ਪ੍ਰਿੰਟ ਸੂਟ ਰੈਡੀ ਕਰਵਾਇਆ ਹੈਗਾ, ਇਹ ਵੀ ਬਹੁਤ ਸੋਹਣੇ ਵਰਕ ਦੇ ਨਾਲ ਕਰਵਾਇਆ ਹੈਗਾ। ਕਾਫੀ ਸੋਹਣਾ ਖੂਬਸੂਰਤ ਆਪਣੇ ਡਿਜ਼ਾਈਨ ਦੇ ਨਾਲ ਤਿਆਰ ਹੋਇਆ ਹੈਗਾ ਸੂਟ। ਇਹ ਮਸਲੀਨ ਦੀ ਇਹਦੀ ਫੈਬਰਿਕ ਹੈਗੀ, ਜਿਹੜਾ ਫੈਬਰਿਕ ਆਪਣਾ ਮਸਲੀਨ ਦਾ ਹੈਗਾ। ਨਾਲ ਬਲੈਕ ਕਲਰ ਦੀ ਇਹਦੇ ਬਾਟਮ ਹੈ, ਇਦਾਂ ਪਲੇਨ ਬਾਟਮ ਹੈਗੀ ਤੇ ਮਸਲੀਨ ਦੀ ਫੈਬਰਿਕ ਆ ਜਿਹੜੀ ਆਪਣੀ ਸ਼ਰਟ ਦੀ ਹੈ। ਦੇਖੋ ਇਹਦਾ ਕਾਫੀ ਸੋਹਣਾ ਪ੍ਰਿੰਟ ਹੈਗਾ, ਕਾਫੀ ਜ਼ਿਆਦਾ ਸੋਹਣਾ ਫਲੋਰਿਸ ਜ਼ਿਆਦਾ ਕਿ ਆਪਣਾ ਪ੍ਰਿੰਟ ਹੈਗਾ। ਤੇ ਵਰਕ ਦੇਖੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਹੋਇਆ। ਤੇ ਪੈਚ ਲਗਾ ਕੇ ਆਪਾਂ ਨੇ ਔਰਗੈਂਜ਼ਾ ਦਾ ਪੈਚ ਲਗਾ ਕੇ ਦੇਖੋ ਇਹਦਾ ਵਰਕ ਕਰਵਾਇਆ ਹੈਗਾ। ਨੀਚੇ ਦੇਖੋ ਔਰਗੈਂਜ਼ਾ ਦਾ ਪੈਚ ਲੱਗਿਆ ਹੈਗਾ। ਫਿਰ ਸਾਰੇ ਆਪਾਂ ਜਿਹੜੇ ਕਲਰਾਂ ਵਾਲੇ ਇਹਦੇ ਵਾਲੇ ਪ੍ਰਿੰਟ ਵਾਲੇ ਥ੍ਰੈਡ ਨੇਗੇ ਸਾਰੇ ਚੱਕ ਲਏ। ਦੇਖੋ ਕਿੰਨੇ ਸੋਹਣੇ ਸੋਹਣੇ ਲੱਗਦੇ ਨੇ ਇਹਦੇ ਵਿੱਚ, ਕਾਫੀ ਜ਼ਿਆਦਾ ਸੋਹਣੀ ਫਿਨਿਸ਼ਿੰਗ ਹੋਈ ਹੋਈ ਹੈ ਵਰਕ ਦੀ। ਤੇ ਇਹ ਆਪਣਾ ਘੇਰੇ ਦੇ ਉੱਪਰ ਪੈਚ ਲਗਾ ਕੇ ਵਰਕ ਕਰਵਾਇਆ ਤੇ ਇਧਰ ਆਪਾਂ ਨੇ ਬਾਂਹ ਦੇ ਉੱਪਰ ਪੈਚ ਲਗਾ ਕੇ ਵਰਕ ਕਰਵਾਇਆ ਹੈਗਾ। ਬਾਂਹ ਦਾ ਵਰਕ ਆ ਤੇ ਘੇਰੇ ਦਾ ਵਰਕ ਹੈਗਾ। ਕਾਫੀ ਜ਼ਿਆਦਾ ਸੋਹਣਾ ਖੂਬਸੂਰਤ ਆਪਣਾ ਦੇਖੋ ਪ੍ਰਿੰਟ ਹੈਗਾ ਮਸਲੀਨ ਦਾ। ਤੇ ਨਾਲ ਇਹਦੇ ਆਪਾਂ ਨੇ ਸੁਪਰ ਨੈਟ ਦਾ ਦੁਪੱਟਾ ਜਿਹੜਾ ਡਾਈ ਕਰਵਾਇਆ। ਦੇਖੋ ਇਦਾਂ ਜੈਪੁਰੀ ਚੱਕਰ ਜੇ ਸਾਰੇ ਵਿੱਚ ਪਵਾਏ ਨੇ ਆਪਾਂ ਦੁਪੱਟੇ ਦੇ। ਕਾਫੀ ਜ਼ਿਆਦਾ ਸੋਹਣੀ ਦੇਖੋ ਦੁਪੱਟੇ ਦੀ ਫਿਨਿਸ਼ਿੰਗ ਹੈਗੀ। ਇੱਦਾਂ ਜੈਪੁਰੀ ਆਪਾਂ ਡੋਟਸਾਂ ਦੇ ਨਾਲ ਜਿਹੜਾ ਸੁਪਰ ਨੈਟ ਦਾ ਦੁਪੱਟਾ ਉਹ ਤਿਆਰ ਕਰਵਾਇਆ। ਕਾਫੀ ਜ਼ਿਆਦਾ ਸੋਹਣਾ ਦੇਖੋ ਆਪਣਾ ਸੂਟ ਤਿਆਰ ਹੋਇਆ। ਤੁਸੀਂ ਇਹੋ ਜਿਹਾ ਆਪਣਾ ਜਿਹੜੇ ਵੀ ਫੈਬਰਿਕ ਜੋ ਤੁਹਾਨੂੰ ਪਸੰਦ ਹੋਇਆ ਅੱਗੇ ਲਈ ਆਪਣੇ ਸੀਜ਼ਨ ਦੇ ਲਈ ਹੈ ਨਾ, ਕਰੇਪ ਵਗੈਰਾ ਤੇ, ਜੋਰਜੱਟ ਤੇ, ਤੇ ਮਸਲੀਨ ਤੁਸੀਂ ਕੋਈ ਵੀ ਲੈ ਸਕਦੇ ਹੋ। ਕਾਫੀ ਸਾਰੇ ਫੈਬਰਿਕ ਨੇ, ਹੁਣ ਆਪਾਂ ਕੀ ਤੁਹਾਨੂੰ ਸਾਰੇ ਦੱਸੀਏ ਨਾ ਫੈਬਰਿਕ, ਕਾਫੀ ਸਾਰੀ ਵੀਡੀਓ ਆਪਣੀ ਅਪਲੋਡ ਹੋਈਆਂ ਹੋਈਆਂ ਨੇਗੀਆਂ ਨਾ। ਜੋ ਵੀ ਤੁਸੀਂ ਫੈਬਰਿਕ ਚਾਹੋ, ਜਿਹੜਾ ਫੈਬਰਿਕ ਤੁਹਾਨੂੰ ਪਸੰਦ ਆ ਉਹੀ ਆਪਣਾ ਸਿਲੈਕਟ ਕਰਕੇ ਸੇਮ ਡਿਜ਼ਾਈਨਿੰਗ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ ਜੀ। ਹਾਂਜੀ, ਦੇਖੋ ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਆਪਾਂ ਨੇ ਜਾਰਜੱਟ ਫੈਬਰਿਕ ਤੇ ਤਿਆਰ ਕਰਵਾਇਆ ਹੈਗਾ। ਇਹ ਵਾਲਾ ਡਿਜ਼ਾਈਨ ਤੁਸੀਂ ਪਹਿਲਾਂ ਸਾਡਾ ਦੇਖਿਆ ਹੈਗਾ ਇੱਕ ਵੀਡੀਓ 'ਚ। ਪਹਿਲਾਂ ਤਾਂ ਅਸੀਂ ਕਾਫੀ ਪਹਿਲਾਂ ਹੀ ਕਰੇਪ ਤੇ ਬਣਵਾਇਆ ਸੀ ਇਹ ਵਾਲਾ ਡਿਜ਼ਾਈਨ, ਲਾਸਟ ਈਅਰ ਬਣਾਇਆ ਸੀਗਾ ਉਹ। ਹੁਣ ਇਸ ਵਾਰ ਅਸੀਂ ਆਪਣਾ ਬਣਾਇਆ ਸੀਗਾ ਜਾਰਜੱਟ ਤੇ। ਇਹ ਹੁਣ ਆਪਣੇ ਦੋ ਸੂਟ ਇੱਕੋ ਜਿਹੇ ਹੋਰ ਬਣ ਕੇ ਆਏ ਨੇ, ਲੇਕਿਨ ਇਹਨਾਂ ਦੀ ਫੈਬਰਿਕ ਆ ਜਿਹੜੀ ਉਹ ਅਲੱਗ-ਅਲੱਗ ਹੈਗੀ। ਇਹ ਆਪਾਂ ਜਾਰਜੱਟ ਤੇ ਕਰਵਾਇਆ ਦੇਖੋ ਤਿਆਰ ਇਦਾਂ। ਜਿਹੜਾ ਆਹ ਵਾਲਾ ਵਰਕ ਹੈਗਾ, ਇਹ ਪੈਚ ਹੈਗਾ, ਇਹ ਘੇਰੇ ਦੇ ਉੱਪਰ ਆਊਗਾ ਤੇ ਆਹ ਜਿਹੜਾ ਸਾਰਾ ਵਰਕ ਹੈ ਕੱਟ ਵਰਕ ਤੇ ਆਹ ਵੇਲ ਆ, ਇਹ ਸ਼ਰਟ ਦਾ ਫਰੰਟ ਹੈਗਾ, ਇਹ ਸ਼ਰਟ ਦਾ ਫਰੰਟ ਆ ਤੇ ਇੱਧਰ ਇਹਦੇ ਬਾਹਾਂ ਦਾ ਫਰੰਟ ਆ ਹੈਗਾ, ਬਾਹਾਂ ਦਾ ਵਰਕ ਹੈਗਾ, ਸੇਮ ਫਰੰਟ ਨਾਲ ਦਾ ਹੀ ਆ। ਦੇਖੋ ਐਵੇਂ ਇਹ ਵਾਲਾ ਬਾਂਹ ਤੇ ਵਰਕ ਆ ਜਾਊਗਾ ਤੇ ਇੱਧਰ ਆਪਣਾ ਆ ਜਾਊਗਾ ਇਹ ਸ਼ਰਟ ਦਾ। ਤੇ ਨਾਲ ਦੇਖੋ ਇਹ ਦੁਪੱਟਾ ਜਿਹੜਾ ਦੇਖੋ ਇਹ ਬਾਟਮ ਨਾਲ ਦਾ ਹੈਗਾ, ਨਾਲ ਇਹਦੇ ਇਹੋ ਜਿਹੀ ਬਾਟਮ ਹੈਗੀ ਸੇਮ ਆਪਣੀ ਆਹ ਆਪਣੀ ਬਾਟਮ ਹੈਗੀ ਸੇਮ ਇਦਾਂ ਦੀ ਵੀ ਆਹ ਵਾਲੀ ਬਾਟਮ ਹੈ ਇਹਦੀ। ਬਾਟਮ ਦੇ ਵਿੱਚੋਂ ਹੀ ਆਪਾਂ ਨੇ ਪੈਚ ਲਗਾਇਆ, ਦੇਖੋ ਬਾਟਮ ਪੈਚ ਲਗਾਇਆ ਹੈਗਾ ਤੇ ਫਿਰ ਬਾਟਮ ਨਾਲ ਦਾ ਹੀ ਦੇਖੋ ਆਪਣਾ ਦੁਪੱਟਾ। ਬਾਟਮ ਤੇ ਦੁਪੱਟੇ ਨੂੰ ਆਪਾਂ ਇੱਕੋ ਜਿਹਾ ਰੱਖਿਆ ਹੈਗਾ। ਦੁਪੱਟੇ ਦੇ ਫੋਰ ਸਾਈਡ ਆਪਾਂ ਨੂੰ ਦੇਖੋ ਕੱਟ ਵਰਕ ਐਦਾਂ ਕਾਫੀ ਜ਼ਿਆਦਾ ਸੋਹਣਾ ਆਪਾਂ ਨੇ ਦੇਖੋ ਕੱਟ ਵਰਕ ਕਰਵਾਇਆ ਹੈਗਾ। ਇਹ ਵਾਲਾ ਸੂਟ ਆਪਣਾ ਤਿਆਰ ਹੋਇਆ ਹੈਗਾ, ਇਹਦਾ ਦੁਪੱਟੇ ਤੇ ਕੱਟ ਵਰਕ ਕਿੰਨੀ ਸੋਹਣੀ ਫਿਨਿਸ਼ਿੰਗ ਨਾਲ ਆਪਣਾ ਦੇਖੋ ਸੂਟ ਦੇਖੋ ਤਿਆਰ ਹੋਇਆ ਹੈਗਾ।
ਤੁਸੀਂ ਆਪਣਾ ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋ। ਜੇ ਆਪਾਂ ਕਰੇਪ ਵਗੈਰਾ ਤੇ ਕਰਾਵਾਂਗੇ ਨਾ, ਕਰੇਪ ਦਾ ਆਪਾਂ ਦੁਪੱਟਾ ਨਹੀਂ ਲੈ ਸਕਦੇ ਹੁੰਦੇ, ਕਿਉਂਕਿ ਉਹ ਥੋੜੀ ਜਿਹੀ ਹੈਵੀ ਹੋ ਜਾਂਦੀ ਹੈ ਕਰੇਪ। ਤੁਸੀਂ ਜੇ ਐਵੇਂ ਸੇਮ ਦੁਪੱਟੇ ਨਾਲ ਆਈਂ ਤਿਆਰ ਕਰਵਾਉਣਾਗਾ, ਨਹੀਂ ਤੁਸੀਂ ਇਹਦੇ ਨਾਲ ਟਾਈ ਡਾਈ ਦੁਪੱਟਾ ਵੀ ਕਰਾ ਸਕਦੇ ਹੋ। ਡਿਜ਼ਾਈਨਿੰਗ ਤੁਸੀਂ ਆਪਣੀ ਇਹ ਸਾਰੀ ਕਰ ਸਕਦੇ ਹੋਗੇ ਤੇ ਨਾਲ ਆਪਾਂ ਟਾਈ ਡਾਈ ਦੁਪੱਟਾ ਕਰ ਦਾਂਗੇ ਬਾਟਮ ਨਾਲ ਦਾ, ਹਨਾ। ਤੇ ਤੁਸੀਂ ਆਪਣਾ ਇਹਨੂੰ ਜਾਰਜੱਟ ਤੇ, ਮਸਲੀਨ ਤੇ ਕਰਵਾ ਸਕਦੇ ਹੋਗੇ। ਤੇ ਬਾਕੀ ਜਿਹੜੇ ਕਰੇਪ ਵਗੈਰਾ ਜਾਂ ਪਸ਼ਮੀਨਾ ਵਗੈਰਾ ਹੁੰਦੇ ਨੇਗੇ, ਹਨਾ, ਉਹਨਾਂ ਦੇ ਥੋੜੇ ਜਿਹੇ ਦੁਪੱਟੇ ਹੈਵੀ ਹੋ ਜਾਂਦੇ ਨੇਗੇ। ਜੇਕਰ ਤੁਸੀਂ ਉਹਨਾਂ ਨੂੰ ਹਨਾ ਕਰ ਲਓਗੇ ਹੈਂਡਲ, ਉਹ ਤੁਹਾਡੀ ਆਪਣੀ ਚੁਆਇਸ ਹੈਗੀ। ਤੁਸੀਂ ਔਰਗੈਂਜ਼ਾ ਤੇ ਕਰਵਾ ਸਕਦੇ ਹੋ। ਔਰਗੈਂਜ਼ਾ ਦਾ ਦੁਪੱਟਾ ਵੀ ਆਪਾਂ ਲੈ, ਔਰਗੈਂਜ਼ਾ ਤਾਂ ਕਾਫੀ ਸੋਹਣੀ ਫਿਨਿਸ਼ਿੰਗ ਆਊਗੀ ਇਹ ਵਾਲੇ ਸੂਟ ਦੀ। ਤੇ ਇਹਦੇ ਨਾਲ ਦਾ ਸੇਮ ਡਿਜ਼ਾਈਨ ਹੀ ਆਪਾਂ ਦੇਖੋ ਮਸਲੀਨ ਤੇ ਤਿਆਰ ਕਰਵਾਇਆ। ਇਹ ਮਸਲੀਨ ਫੈਬਰਿਕ ਦਾ ਸੂਟ ਆਪਣਾ ਤੇ ਡਿਜ਼ਾਈਨਿੰਗ ਇਹਦੇ ਵਾਲੀ ਸੇਮ ਹੀ ਹੈਗੀ, ਸੇਮ ਡਿਜ਼ਾਈਨ ਨਾਲ ਹੀ ਤਿਆਰ ਕਰਵਾਇਆ ਦੇਖੋ ਆਪਾਂ ਨੇ। ਹੁਣ ਤੁਸੀਂ ਇਹਦੀ ਫਿਨਿਸ਼ਿੰਗ ਵੀ ਦੇਖ ਲਓ, ਇਹਦੀ ਅਲੱਗ ਹੋਊਗੀ। ਵਰਕ ਸੇਮ ਹੈਗਾ, ਬਟ ਦੇਖੋ ਜਦੋਂ ਆਪਾਂ ਸੂਟ ਦੇਖਦੇ ਹਾਂ ਹਨਾ, ਸਾਰੇ ਆਪਾਂ ਨੂੰ ਅਲੱਗ-ਅਲੱਗ ਲੱਗਦੇ ਨੇ। ਕਿਸੇ ਨੂੰ ਇਹ ਜਾਰਜੱਟ 'ਚ ਜ਼ਿਆਦਾ ਵਧੀਆ ਲੱਗੂ, ਕਿਸੇ ਨੂੰ ਆਪਣਾ ਇਹ ਵਾਲੇ ਫੈਬਰਿਕ 'ਚ ਜ਼ਿਆਦਾ ਪਸੰਦ ਆਊਗਾ। ਐਦਾਂ ਇਹ ਫਰੰਟ ਆ ਗਿਆ, ਪੈਚ ਉਵੇਂ ਦੇਖੋ ਬਾਟਮ ਨਾਲ ਦਾ ਹੀ ਲੱਗਿਆ ਹੋਇਆ ਹੈਗਾ। ਤੇ ਇੱਧਰ ਦੇਖੋ ਇਹ ਵਾਲਾ ਇਹਦੀ ਬਾਂਹ ਦਾ ਵਰਕ ਆ ਗਿਆ, ਇਹ ਬਾਹਾਂ ਤੇ ਵਰਕ ਆ ਜਾਊਗਾ ਇੱਧਰ ਬਾਹਾਂ ਤੇ। ਤੇ ਆਹ ਵਾਲਾ ਦੇਖੋ ਆ ਗਿਆ ਇਹਦਾ ਫਰੰਟ ਇੱਦਾਂ। ਉੱਪਰ ਤੱਕ ਆਪਣੇ ਕੱਟ ਵਰਕ ਚਾਕਾਂ ਤੇ, ਤੇ ਵੇਲ ਤੇ ਪੈਚ ਤੱਕ ਇਹ ਵੇਲ ਬਣੀ ਹੋਊਗੀ ਇੱਦਾਂ। ਤੇ ਨਾਲ ਦੇਖੋ ਉਵੇਂ ਇਹਦੇ ਆਪਾਂ ਨੇ ਜਿਵੇਂ ਆਪਾਂ ਪਹਿਲਾ ਸੂਟ ਤੁਹਾਨੂੰ ਦਿਖਾਇਆ ਹੈਗਾ, ਉਵੇਂ ਇਹਦੇ ਨਾਲ ਬਾਟਮ ਆ ਗਈ ਤੇ ਉਦਾਂ ਹੀ ਇਹਦੇ ਨਾਲ ਦੇਖੋ ਆਪਣਾ ਸਾਰਾ ਇਹ ਦੁਪੱਟਾ ਤਿਆਰ ਹੋਇਆ ਹੋਇਆ ਹੈਗਾ। ਆਹ ਵਾਲਾ ਦੁਪੱਟਾ ਦੇਖੋ, ਉਵੇਂ ਕੱਟ ਵਰਕ ਹੋਇਆ ਹੈ ਦੁਪੱਟੇ ਤੇ। ਐਵੇਂ ਇਹਦੇ ਨਾਲ ਦੀ ਉਹ ਦੁਪੱਟੇ ਨਾਲ ਦੀ ਵੀ ਬਾਟਮ ਆ ਗਈ ਆਪਣੀ। ਦੇਖੋ ਨਾਲ ਹੀ ਇਹਦੇ ਬਾਟਮ ਆ ਗਈ ਉਵੇਂ। ਇਹ ਆਪਾਂ ਮਸਲੀਨ ਫੈਬਰਿਕ ਤੇ ਕਰਵਾਇਆ ਹੈਗਾ। ਮਸਲੀਨ ਦੀ ਹੋਈ ਆਪਣੀ ਜਿਹੜੀ ਸ਼ਰਟ ਆ ਗਈ, ਮਸਲੀਨ ਦੀ ਹੋਈ ਬਾਟਮ ਆ, ਮਸਲੀਨ ਦਾ ਹੀ ਦੁਪੱਟਾ ਹੈਗਾ। ਦੇਖੋ ਇਹਦਾ ਡਿਜ਼ਾਈਨਰ ਲੁੱਕ ਨਾਲ ਆਪਾਂ ਨੇ ਤਿਆਰ ਕਰਵਾਇਆ। ਤੁਸੀਂ ਮਸਲੀਨ ਤੇ ਵੀ ਕਰਵਾ ਸਕਦੇ ਹੋ ਤੇ ਜਾਰਜੱਟ ਤੇ ਵੀ। ਹੁਣ ਆਪਾਂ ਦੋਨੇ ਫੈਬਰਿਕ ਤੁਹਾਨੂੰ ਦਿਖਾਤੇ, ਜਾਰਜੱਟ ਵੀ ਦਿਖਾਤਾ ਤੇ ਆਪਣੇ ਤੁਹਾਨੂੰ ਮਸਲੀਨ ਵੀ ਦਿਖਾਤਾ। ਹੁਣ ਉਹ ਤੁਹਾਡੀ ਚੋਇਸ ਆ ਵੀ ਮਸਲੀਨ ਤੇ ਕਰਾਉਣਾ ਜਾਂ ਜਾਰਜੱਟ ਤੇ ਕਰਵਾਉਣਾ ਹੈ, ਕਿਉਂਕਿ ਉਹਨਾਂ ਦੇ ਦੁਪੱਟੇ ਵੀ ਆਪਣੇ ਨਾਲ ਇਹਦੇ ਤਿਆਰ ਹੋ ਜਾਂਦੇ ਨੇ। ਤੁਸੀਂ ਔਰਗੈਂਜਾ ਤੇ ਕਰਾ ਸਕਦੇ ਹੋਗੇ। ਜੇ ਕਰੇਪ ਵਗੈਰਾ ਦੇ ਦੁਪੱਟੇ ਥੋੜੇ ਜਿਹੇ ਹੈਵੀ ਹੋ ਜਾਣ, ਤੁਸੀਂ ਟਾਈ ਡਾਈ ਦੁਪੱਟੇ ਨਾਲ ਵੀ ਕਰਵਾ ਸਕਦੇ ਹੋ। ਇਹ ਆਪਾਂ ਤੁਹਾਨੂੰ ਡਿਜ਼ਾਈਨਿੰਗ ਦਿਖਾਤੀਆਂ, ਫੈਬਰਿਕ ਦੀ ਚੋਇਸ ਹੁਣ ਤੁਹਾਡੀ ਆਪਣੀ ਹੋਊਗੀ, ਤੁਸੀਂ ਕਿਸੇ ਤੇ ਵੀ ਕਰਵਾ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਇਹ ਸੂਟ ਤਿਆਰ ਹੈਗਾ, ਇਹ ਆਪਣਾ ਟੈਬੀ ਲਾਈਨਿੰਗ ਤੇ ਰੈਡੀ ਹੈਗਾ ਸੂਟ। ਟੈਬੀ ਲਾਈਨਿੰਗ ਦੀ ਸ਼ਰਟ ਹੈਗੀ ਤੇ ਨਾਲ ਦੀ ਮਸਲੀਨ ਦੀ ਬਾਟਮ। ਟੈਬੀ ਲਾਈਨਿੰਗ ਦੇ ਵਿੱਚ ਤੁਸੀਂ ਸਾਡੇ ਕਾਫੀ ਸੂਟ ਦੇਖੇ ਹੋਏ ਹੋਣਗੇ ਤਿਆਰ ਹੋਏ ਹੋਏ। ਦੇਖੋ, ਇਹ ਆਪਾਂ ਪੈਚ ਲਗਾ ਕੇ, ਸਲਵਾਰ ਨਾਲ ਦਾ ਪੈਚ ਲਗਾ ਕੇ ਇਦਾਂ ਵਰਕ ਕਰਵਾਇਆ ਹੈਗਾ। ਇਧਰ ਬਾਂਹ ਦਾ ਵਰਕ ਆ ਗਿਆ ਤੇ ਇਧਰ ਆ ਗਿਆ ਆਪਣਾ ਘੇਰੇ ਦਾ ਵਰਕ। ਇਹ ਇਹਦੀ ਬਾਟਮ ਆ ਗਈ ਨਾਲ ਲੈਮਨ ਸ਼ੇਡ ਦੀ।
ਇਹ ਆਪਾਂ ਸਲਵਾਰ ਨਾਲ ਦਾ ਪੈਚ ਲਗਾਇਆ, ਪਹਿਲਾਂ ਤੁਹਾਨੂੰ ਆਪਾਂ ਔਰਗੈਂਜ਼ਾ ਦੇ ਪੈਚ ਲੱਗੇ ਹੋਏ ਦਿਖਾਏ ਸੀਗੇ। ਨਾਲ ਦੇਖੋ ਸੁਪਰ ਨੈਟ ਦਾ ਦੁਪੱਟਾ, ਆਪਾਂ ਨੇ ਟਾਈ ਡਾਈ ਕਰਵਾਇਆ ਫੋਰ ਸਾਈਡ ਤੇ ਉਹੋ ਜਿਹੀ ਗ੍ਰੇ ਕਲਰ ਦੀ ਲੇਸ ਨਾਲ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈ। ਟੈਬੀ ਲਾਈਨਿੰਗ ਦੇ ਵਿੱਚ ਤੁਹਾਨੂੰ ਕਾਫੀ ਪ੍ਰਿੰਟ ਮਿਲ ਜਾਣਗੇ, ਤੁਸੀਂ ਜੋ ਵੀ ਪ੍ਰਿੰਟ ਤੁਹਾਨੂੰ ਪਸੰਦ ਹੋਇਆ ਉਹੀ ਤਿਆਰ ਕਰਵਾ ਸਕਦੇ ਹੋ। ਤੇ ਟੈਬੀ ਲਾਈਨਿੰਗ ਦੇ ਵਿੱਚ ਵੀ ਸੇਮ ਪ੍ਰਿੰਟ ਲੈ ਸਕਦੇ ਹੋ, ਬਰਬਰੀ ਦੇ ਵਿੱਚ ਵੀ ਆਪਣਾ ਸੇਮ ਪ੍ਰਿੰਟ ਲੈ ਸਕਦੇ ਹੋ। ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਕਰਵਾ ਸਕਦੇ ਹੋ। ਜਿਹੜਾ ਇਹ ਸੂਟ ਆ ਦੇਖੋ, ਇਹ ਵੀ ਆਪਣਾ ਟੈਬੀ ਲਾਈਨਿੰਗ ਦਾ ਹੀ ਹੈਗਾ, ਇਹ ਵੀ ਆਪਣਾ ਟੈਬੀ ਲਾਈਨਿੰਗ ਦੇ ਵਿੱਚ ਹੀ ਤਿਆਰ ਹੋਇਆ ਹੈਗਾ। ਇਹ ਵਾਲਾ ਆਪਣਾ, ਇਹ ਵੀ ਸਲਵਾਰ ਨਾਲ ਦਾ ਪੈਚ ਲਗਾ ਕੇ ਆਪਾਂ ਨੇ ਵਰਕ ਕਰਵਾਇਆ ਦੇਖੋ। ਇਹ ਸਲਵਾਰ ਆ ਗਈ ਇਹਦੀ ਤੇ ਸੁਪਰ ਨੈਟ ਦਾ ਦੁਪੱਟਾ ਹੈਗਾ, ਇਹਦਾ ਨੈਟ ਦੀ ਲੇਸ ਲਾ ਕੇ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈ। ਇਹ ਵੀ ਆਪਣੇ ਇੱਧਰ ਬਾਂਹ ਦਾ ਵਰਕ ਆ ਗਿਆ, ਘੇਰੇ ਦਾ ਵਰਕ ਆ ਗਿਆ। ਇਹ ਵੀ ਆਪਾਂ ਸਲਵਾਰ ਨਾਲ ਦਾ ਪੈਚ ਲਗਾ ਕੇ ਵਰਕ ਕਰਵਾਇਆ। ਤੁਸੀਂ ਚਾਹੋ ਆਪਣਾ ਔਰਗੈਂਜ਼ਾ ਦਾ ਪੈਚ ਲਗਾ ਸਕਦੇ ਹੋ, ਚਾਹੋ ਤਾਂ ਆਪਣਾ ਬਿਨਾਂ ਪੈਚ ਤੋਂ ਕੱਲਾ ਵਰਕ ਵਗੈਰਾ ਕਰਵਾ ਕੇ ਦੇਖ ਸਕਦੇ ਹੋ ਨਾ। ਉਹ ਜਿਵੇਂ ਤੁਹਾਡੀ ਚੁਆਇਸ ਹੋਈ, ਪਸੰਦ ਹੋਈ, ਉਸੇ ਅਕੋਰਡਿੰਗ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਕਿਸੇ ਵੀ ਫੈਬਰਿਕ ਦੇ ਵਿੱਚ ਕਿ ਕੋਈ ਵੀ ਵਰਕ ਆਪਣਾ ਸੈਂਡ ਕਰਕੇ ਸੇਮ ਵਰਕ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ। ਸਾਰੇ ਆਪਾਂ ਪ੍ਰਿੰਟ ਦੇ ਉੱਪਰ ਡਿਜ਼ਾਈਨਿੰਗ ਕੀਤੀ ਹੋਈ ਸੀਗੀ। ਸਾਰੀ ਡਿਟੇਲ ਨਾਲ ਆਪਾਂ ਵੀਡੀਓ 'ਚ ਤੁਹਾਨੂੰ ਦੱਸ ਚੁੱਕੇ ਹਾਂ ਵੀ ਕਿਹੜਾ ਫੈਬਰਿਕ ਆ, ਕਿਵੇਂ ਵਰਕ ਕਰਵਾਇਆ, ਕਿਵੇਂ ਇਹਨੂੰ ਆਪਾਂ ਐਡ ਕਰਵਾਉਣਾ, ਸਕਿਪ ਕਰਵਾਉਣਾ, ਕੋਈ ਵੀ ਵਰਕ ਹੈ ਨਾ, ਉਹ ਆਪਣੀ ਚੁਆਇਸ ਦੇ ਅਕੋਰਡਿੰਗ ਤੁਸੀਂ ਕਰਵਾ ਸਕਦੇ ਹੋਗੇ। ਬਾਕੀ ਸਾਰੀ ਡਿਟੇਲ ਸਾਨੂੰ WhatsApp ਤੇ ਭੇਜ ਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।